ਜਾਨਪੁਰ ਮਲਿਕਪੁਰ ਰੋਡ ਤੇ ਬਨੇ ਟੀ ਪੁਆਇੰਟ ਉਤੇ ਦੋ ਔਰਤਾਂ ਦੀ ਹੋਈ ਮੌਤ ਨੂੰ ਜਿੱਥੇ ਲੋਕ ਐਕਸੀਡੈਂਟ ਸਮਝ ਰਹੇ ਸਨ ਦਰਸਲ ਉਹ ਐਕਸੀਡੈਂਟ ਨਹੀਂ ਬਲਕਿ ਉਹ ਡਬਲ ਮਰਡਰ ਨਿਕਲਿਆ ਪੁਲਿਸ ਵੱਲੋਂ ਇਸ ਸਾਰੇ ਮਾਮਲੇ ਦੀ شناخت ਕੀਤੀ ਗਈ ਤੇ ਜਿਸ ਤੇ ਚੱਲਦੇ ਆ ਪੁਲਿਸ ਨੇ ਇਹ ਸਾਰਾ ਮਾਮਲਾ ਇੱਕ ਘੰਟੇ ਦੇ ਵਿੱਚ ਸੋਲਵ ਕਰ ਦਿੱਤਾ ਇਸ ਬੰਦੀ ਜਾਣਕਾਰੀ ਦਿੰਦਿਆਂ ਹੋਇਆਂ ਐਸਐਸਪੀ ਦਿਲਜੀਤ ਸਿੰਘ ਢਿੱਲੋਂ ਨੇ ਦੱਸਿਆ ਕਿ ਰਿੱਕੀ ਨਾਂ ਦਾ ਦੋਸ਼ੀ ਜਿਹੜਾ ਕਿ ਟਰੱਕ ਰਾਹੀ ਇਸ ਨਾਲ ਦੋਨਾਂ ਔਰਤਾਂ ਨੂੰ ਕੁਚਲ ਕੇ ਜਿਹੜਾ ਭੱਜ ਗਿਆ ਸੀ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਪੁੱਛਗਛ ਦੇ ਦੌਰਾਨ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਉਸ ਦੇ ਮੁਤਾਬਕ ਰਿੱਕੀ ਦਾਇਕਾ ਨੀਰੂ ਨਾਦੀ ਔਰਤਾਂ ਨਾਲ ਡਿਸਪਿਊਟ ਚੱਲ ਰਿਹਾ ਸੀ ਤੇ ਨੀਰੂ ਆਪਣੀ ਭੈਣ ਦੇ ਨਾਲ ਰਿੱਕੀ ਦੇ ਖਿਲਾਫ ਸ਼ਿਕਾਇਤ ਕਰਕੇ ਥਾਣੇ ਤੋਂ ਵਾਪਸ ਆ ਰਹੇ ਸੀ ਤੇ ਇਹ ਲਗਾਤਾਰ ਟਰੱਕ ਰਹੀਂ ਉਹਨਾਂ ਨੂੰ ਫੋਲੋ ਕਰ ਰਿਹਾ ਸੀ ਤੇ ਜਿਸ ਨੇ ਟੀ ਪੁਆਇੰਟ ਦੇ ਕੋਲ ਆ ਕੇ ਰੋਂਗ ਸਾਈਡ ਤੋਂ ਦੋਨਾਂ ਨੂੰ ਟਰੱਕ ਰਹੀਂ ਕੁਚਲ ਦਿੱਤਾ ਜਿਸ ਕਰਕੇ ਦੋਨਾਂ ਪੈਨਾ ਦੀ ਮੌਤ ਹੋ ਗਈ ਤੇ ਪੁਲਸ ਵੱਲੋਂ ਇਸ ਦੋਸ਼ੀ ਨੂੰ ਗ੍ਰਿਫਤਾਰ ਵੀ ਰਿਤਾ ਗਿਆ ਬੇਸਿਕਲੀ ਇਹ ਜਿਹੜਾ ਅੱਜ ਟੀ ਪੁਆਇੰਟ ਡਿਫੈਂਸ ਰੋਡ ਦੇ ਉੱਤੇ ਇੱਕ ਡਬਲ ਮਰਡਰ ਹੋਇਆ ਇਹਨੂੰ 1 ਘੰਟੇ ਦੇ ਦੌਰਾਨ ਹੀ ਇਹਨੂੰ ਸੋਲਵ ਕਰ ਲਿਆ ਗਿਆ ਉਹਦੇ ਚ ਜਿਹੜਾ ਦੋਸ਼ੀ ਹੈਗਾ ਰਿੱਕੀ ਉਹਨੂੰ ਸਮੇਤ ਉਹਦੇ ਟਰੱਕ ਗ੍ਰਿਫਤਾਰ ਕਰ ਲਿਆ ਗਿਆ ਇਹਦੀ ਬੈਕਗ੍ਰਾਉਂਡ ਇਹ ਆ ਕਿ ਇਹ ਰਿੱਕੀ ਜਿਹੜਾ ਇੱਕ ਨੀਰੂ ਨਾ ਦੀ ਔਰਤ ਆ ਉਹਦੇ ਨਾਲ ਇਸ ਦਾ ਡਿਸਪਿਊਟ ਸੀ ਉਸ ਡਿਸਪਿਊਟ ਦੇ ਚਲਦਿਆਂ ਇਹ ਔਰਤ ਨੂੰ ਮਤਲਬ ਕਿ ਨੀਅਤ ਜਿਹੜੀ ਇਹਦੀ ਸੀਗੀ ਉਹਨੂੰ ਮਾਰ ਦੇਣ ਦੀ ਨੀਅਤ ਨਾਲ ਜਿਹਨੂੰ ਟਰੱਕ ਤੇ ਫੋਲੋ ਕਰ ਰਿਆ ਸੀਗਾ ਜਿਉਂ ਹੀ ਔਰਤਾਂ ਇਹ ਡਿਫੈਂਸ ਰੋਡ ਟੀ ਪੁਆਇੰਟ ਜਿੱਥੋਂ ਨੈਸ਼ਨਲ ਹਾਈਵੇ ਐਨ ਐਚ 44 ਮੈਚ ਕਰਦਾ ਉੱਥੇ ਸਾਡੇ ਪੁਲਿਸ ਦੇ ਹਾਈ ਡੈਫੀਨੇਸ਼ਨ ਸਕਿਉਰਿਟੀ ਸਰਵੇਲੈਂਸ ਕੈਮਰੇ ਲੱਗੇ ਆ ਉਸ ਦਾਇਰੇ ਵਿੱਚ ਆਉਂਦੀਆਂ ਔਰਤਾਂ ਤੇ ਉੱਥੇ ਆ ਕੇ ਟਰੱਕ ਜਿਹੜਾ ਹੈਗਾ ਜ਼ਬਰਦਸਤੀ ਉਹਨਾਂ ਦੇ ਉੱਪਰ ਇਹ ਚਾੜ ਦਿੰਦਾ ਜਿਸ ਦੇ ਨਾਲ ਉਹਨਾਂ ਦੋਨੋਂ ਔਰਤਾਂ ਦੀ ਨੀਰੂਤ ਉਸ ਦੀ ਸਿਸਟਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਔਰ ਇਹ ਟਰੱਕ ਉਲਟੀ ਦਿਸ਼ਾ ਵੱਲ ਨੂੰ ਭਜਾ ਕੇ ਮਾਧੋਪੁਰ ਸਾਈਡ ਨੂੰ ਲੈ ਜਾਂਦਾ ਔਰ ਉਸ ਤੋਂ ਬਾਅਦ ਇਹਨੂੰ ਪੁਲਿਸ ਵੱਲੋਂ ਫਾਲੋ ਕੀਤਾ ਗਿਆ ਇਹਨੂੰ ਇੰਡਸਟਰੀ ਏਰੀਆ ਵਿੱਚ ਸੁਨੇਤ ਟਰੱਕ ਜਿਹੜਾ ਹੈਗਾ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਦਾ ਮਰਡਰ ਕਰਨ ਦਾ ਮਕਸਦ ਇਹਨਾਂ ਦਾ ਕੋਈ ਆਪਸੀ ਡਿਸਪਿਊਟ ਹੈ ਔਰਤ ਦਾ ਤੇ ਇਸ ਮਰਦ ਜਿਹੜਾ ਹੈਗਾ ਰਿੱਕੀ ਦਾ ਉਹਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ ਤੇ ਇਹਦੀ ਪ੍ਰੀਲੀਮਨਰੀ ਇੰਟਰੋਗੇਸ਼ਨ ਤੇ ਹੀ ਐਡਮਿਟਡ ਕਿ ਇਹ ਮਾਰਡਰ ਜਿਹੜਾ ਹੈਗਾ ਆ ਮੈਂ ਕੀਤਾ ਔਰ ਉਹ ਗੁੱਸੇ ਚ ਆ ਕੇ ਤਹਿਸ਼ਾ ਕੇ ਮਰਡਰ ਕੀਤਾ ਹੈ। ਇਸ ਕੇ ਵਿੱਚ ਕਿੰਨੇ ਇੱਕ ਬੰਦੇ ਜਿਹੜੇ ਹੈ ਇਨਵੋਲ ਹੈਗੇ। ਨਹੀਂ ਹਾਲ ਦੀ ਘੜੀ ਤੇ ਇੱਕ ਡਰਾਈਵਰ ਹੀ ਆ ਜੀ। ਉਹ ਡਰਾਈਵਰ ਆ ਉਹਦਾ ਹੀ ਡਿਸਪਿਊਟ ਹੈ। ਜਿਹੜੀਆਂ ਔਰਤਾਂ ਆ ਇਹ ਕਿਸੇ ਹੋਰ ਮੈਟ੍ਰੀਮੋਰੀਅਲ ਜਿਹੜਾ ਇਹਨਾਂ ਦੇ ਪਰਿਵਾਰ ਕੋ ਝਗੜਾ ਸੀ ਉਹ ਸੰਬੰਧੀ ਜਿਹੜੀਆਂ ਹੈਗਿਆ ਇਹ ਪੁਲਿਸ ਸਟੇਸ਼ਨ ਸੁਜਾਨਪੁਰ ਜਿਹੜਾ ਕਿ ਇੱਥੋਂ ਕਾਫੀ ਦੂਰੀ ਤੇ ਆ ਤੁਰ ਕੇ ਜਾਣ ਦਾ ਤਾਂ ਉੱਥੇ ਤੱਕ ਬਹੁਤਾ ਜਿਆਦਾ ਨਹੀਂ ਬਣਦਾ। ਉਧਰੋਂ ਇਹ ਤੁਰ ਕੇ ਜਾ ਰਹੀਆਂ ਸੀਗੀਆਂ। ਉਹ ਜਿਹੜਾ ਮੈਟ੍ਰੀਮੋਰੀਅਲ ਡਿਸਪਿਊਟ ਆ ਉਹ ਅਲੱਗ ਆ। ਇਸ ਬੰਦੇ ਦਾ ਇਸ ਔਰਤ ਨਾਲ ਡਿਸਪਿਊਟ ਲੱਗ ਗਿਆ ਸੋ ਇਹਨੇ ਜਿਹੜਾ ਮਰਡਰ ਕੀਤਾ ਇਹ ਉਸ ਕਰਕੇ ਕੀਤਾ ਕਿ ਔਰਤ ਨਾਲ ਡਿਸਪਿਊਟ ਆ ਉਹ ਜਿਹੜੀਆਂ ਦੋ ਔਰਤਾਂ ਥਾਣੇ ਜਾ ਰਹੀਆਂ ਸੀ ਉਹ ਆਪਣੀ ਸਿਸਟਰ ਦੇ ਕਿਸੇ ਮੈਟ੍ਰੀਮੋਨੀਅਲ ਡਿਸਪਿਊਟ ਕਰਕੇ ਜਾ ਰਹੀਆਂ ਸੀ ਸ਼ਿਕਾਇਤ ਕਰਨ ਵਾਸਤੇ ਤੇ ਰਸਤੇ ਵਿੱਚ ਇਹਨਾਂ ਦਾ ਮਰਡਰ ਹੋ ਜਾਂਦਾ ਤੇ ਜਿਹੜਾ ਦੋਸ਼ੀ ਆ ਇੱਕੋ ਹੀ ਦੋਸ਼ੀ ਹਲਦੀ ਘੜੀਆ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਸਰ ਜਿਹੜਾ ਦੋਸ਼ੀ ਆ ਪਠਾਨਕੋਟ ਦਾ ਹੈ ਹਾਂਜੀ ਇਹ ਨੇੜੇ ਦੇ ਪਿੰਡ ਦਾ ਹੈਗਾ ਜੀ ਇਹਨੂੰ ਔਰਤਾਂ ਵੀ ਨੇੜੇ ਦੀ ਪਿੰਡ ਦੀਆਂ ਹੀ ਆ ਤੇ ਦੋਨੋਂ ਪਠਾਨਕੋਟ ਦੇ ਨੌਸੀ ਆ